ਜੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ ਤੇ ਅੱਜ ਪੰਜਾਬ ਦੇ ਨਾਲ ਜੁੜੀਆਂ ਬਹੁਤ ਸਾਰੀਆਂ ਜਿਹੜੀਆਂ ਸਿਆਸੀ ਅਪਡੇਟਸ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਵੱਲੋਂ ਜਿਹੜਾ ਆਫਟਰ ਉਹਨਾਂ ਦੀ ਰਿਲੀਜ਼ ਤੋਂ ਬਾਅਦ ਉਹ ਖਨੌਰੀ ਬਾਰਡਰ ਪਹੁੰਚ ਕੇ ਉਹਨਾਂ ਨੇ ਜਿਹੜਾ ਆਪਣਾ ਭੁੱਖ ਹੜਤਾਲ ਦਾ ਸੀਗਾ ਮਰਨ ਵਰਤ, ਉਹਨੂੰ ਉਸੇ ਤਰੀਕੇ ਨਾਲ ਜਾਰੀ ਰੱਖਿਆ। ਜਿਹੜਾ ਹਰਦੋ ਝੰਡੇ ਸਾਹਿਬ ਹੋਣੀ ਸੀਗੇ ਉਹਨਾਂ ਨੇ ਉਹਨੂੰ ਖਤਮ ਕਰ ਦਿੱਤਾ। ਸੋ ਇਹਦੇ ਨਾਲ ਨਾਲ ਜਿਹੜਾ ਇੱਕ ਦੋ ਹੋਰ ਪੰਜਾਬ ਦੇ ਨਾਲ ਬੜੀਆਂ ਹੀ ਅਹਿਮ ਜਿਹੜੀਆਂ ਜੁੜੀਆਂ ਡਿਵੈਲਪਮੈਂਟਸ ਨੇ, ਖਾਸ ਕਰਕੇ sunil jakhar ਉਹਨਾਂ ਨੇ ਬਿਆਨ ਦਿੱਤਾ ਤੇ ਉਧਰ ਪੰਜਾਬ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਉਹ ਲੋਕ ਸਭਾ ਦੇ ਬਾਹਰ ਜਿਹੜਾ ਝੰਡੇ ਚੱਕੀ ਖੜੇ ਨੇ, ਇਹਨੂੰ ਲੈ ਕੇ ਜਾਖੜ ਸਾਹਿਬ ਇੱਧਰੋਂ ਗਰਮ ਨੇ, ਉਧਰ ਜਿਹੜਾ ਮਜੀਠੀਆ ਸਾਹਿਬ ਇਸ ਗੱਲੋਂ ਗਰਮ ਨੇ ਕਿ ਪੰਜਾਬ ਦੇ ਐਮਪੀ ਨੇ ਜਿਤਾਏ ਪੰਜਾਬ ਵਾਲਿਆਂ ਨੇ ਆ ਤੇ ਜਿਹੜਾ ਝੰਡੇ ਚੱਕੀ ਖੜੇ ਨੇ ਉਹ ਦਿੱਲੀ ਦੇ ਹੱਕ ਦੇ ਵਿੱਚ ਵੀ ਦਿੱਲੀ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਉਹ ਜ਼ਿਆਦਾ ਜਿਹੜੇ ਉੱਥੇ ਐਕਟਿਵ ਨਜ਼ਰ ਆ ਰਹੇ ਨੇ। ਪਰ ਇਹਦੇ ਨਾਲ ਨਾਲ ਜਦੋਂ ਆਪਾਂ ਇਹਦੀ ਸ਼ੁਰੂਆਤ ਕਰਨ ਜਾ ਰਹੇ ਸੀਗੇ ਤੇ ਇਹ ਨਾ ਆਮ ਆਦਮੀ ਪਾਰਟੀ ਦੇ ਜਿਹੜੇ ਚੀਫ ਨੇ arvind kejriwal ਸਾਹਿਬ, ਉਹਨਾਂ ਦੇ ਇੱਕ ਫਿਰ ਇਸ ਤਰੀਕੇ ਦੀ ਘਟਨਾ ਹੋਈ ਆ, ਉਹਨਾਂ ਤੇ ਕਿਸੇ ਨੇ ਜਿਹੜਾ ਕੁਝ ਸੁੱਟਿਆ। ਇਹ ਬਹੁਤ ਵਾਰ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਕੇਜਰੀਵਾਲ ਸਾਹਿਬ ਦੇ ਨਾਲ ਹੁੰਦੀਆਂ, ਗੋਡ ਨੋਸ ਕੀ ਇਹ ਕੀ ਚੱਲ ਰਿਹਾ ਕਿ ਲਗਾਤਾਰ ਇਦਾਂ ਦੀਆਂ ਘਟਨਾਵਾਂ ਉਹਨਾਂ ਦੇ ਨਾਲ ਕਿਉਂ ਹੁੰਦੀਆਂ ਨੇ। ਇਹਦੇ ਤੇ ਡੈਫੀਨਿਟਲੀ ਕੋਈ ਜਾਂਚ ਹੋਣੀ ਚਾਹੀਦੀ ਆ ਤੇ ਉਹਨਾਂ ਦੀ ਵੀ ਜਿਹੜਾ ਸੇਫਟੀ ਐਂਡ ਸੁਰੱਖਿਆ ਦੇ ਲਈ ਜ਼ਰੂਰੀ ਆ ਕਿ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨਾ ਹੋਣ ਤੇ ਹੋਣੀਆਂ ਵੀ ਨਹੀਂ ਚਾਹੀਦੀਆਂ। ਡੈਮੋਕ੍ਰੇਸੀ ਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਸਿਆਸੀ ਲੀਡਰਾਂ ਦੇ ਉੱਤੇ ਤੁਸੀਂ ਆਪਣੀ ਗੱਲ ਕਹਿਣ ਦਾ ਸਾਰਿਆਂ ਨੂੰ ਹੱਕ ਹੁੰਦਾ, ਇਸੇ ਤਰੀਕੇ ਨਾਲ ਸਿਆਸੀ ਲੀਡਰਾਂ ਨੂੰ ਸੁਣਨੀ ਵੀ ਚਾਹੀਦੀ ਆ ਸਾਰਿਆਂ ਦੀ ਗੱਲ, ਪਰ ਤੁਸੀਂ ਕਿਸੇ ਤੇ ਵੀ ਜਿਹੜਾ ਇੱਦਾਂ ਨਹੀਂ ਜਿਹੜਾ ਤੁਹਾਨੂੰ ਕਰਨਾ ਚਾਹੀਦਾ। ਤੇ ਇਹ ਗੱਲਾਂ ਅਸੀਂ ਪਹਿਲਾਂ ਮਾਨ ਸਾਹਿਬ ਹੁਣਾਂ ਨੂੰ ਜਦੋਂ ਉਹ ਇੱਦਾਂ ਦੀਆਂ ਗੱਲਾਂ ਕਰਦੇ ਸੀ, ਉਦੋਂ ਜਦੋਂ ਕੋਈ ਵਾਰ ਸਾਡੇ ਵਰਗਾ ਟੋਕਦਾ ਸੀ ਤਾਂ ਕਹਿੰਦੇ ਸੀ ਇਹਨਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ, ਜਦੋਂ ਇਹ ਕਹਿੰਦੇ ਸੀ ਵੀ ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਸੋ ਖੈਰ ਜਿਹੜਾ ਰੋਂਗ is wrong, ਇਹ ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਮੈਂ ਇਹ ਮੈਂ ਤੁਹਾਡੇ ਨਾਲ ਖਬਰ ਵੀ ਸਾਂਝੀ ਕਰ ਦਿੰਦਾ ਕਿ ਇਹ ਜਿਹੜਾ ਪੰਜਾਬੀ ਟ੍ਰਿਬਿਊਨ ਦੇ ਵਿੱਚ ਹੁਣੇ ਰਿਪੋਰਟ ਛਪੀ ਹੈ, ਤੇ ਨਾਲ ਨਾਲ ਜਿਹੜਾ ਇਹਨਾਂ ਦੇ ਇੱਕ ਵਿਧਾਇਕ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੇ ਦਿੱਲੀ ਤੋਂ, ਉਹਨਾਂ ਦੇ ਉੱਤੇ ਜਿਹੜਾ ਬੇਅਦਬੀ ਦੇ ਦੋਸ਼ ਜਿਹੜੇ ਆ ਉਹ ਸਾਬਤ ਹੋ ਗਏ ਨੇ। ਇਸ ਤੋਂ ਪਹਿਲਾਂ ਬੇਨਤੀ ਸਿਰਫ ਇਹੀ ਕਰਨੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇਕਰ ਹਜੇ ਤੱਕ ਤੁਸੀਂ ਵੀਡੀਓ ਦੇ ਨਾਲ ਜੁੜੇ ਹੋਏ ਹੋ ਤਾਂ ਜ਼ਰੂਰ ਇਹਨੂੰ ਐਂਡ ਤੱਕ ਦੇਖਿਓ ਤੇ ਜੇਕਰ ਤੁਹਾਨੂੰ ਕੰਮ ਚੰਗਾ ਲੱਗਦਾ ਹੁੰਦਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸੋ ਇਹ arvind kejriwal ਸਾਹਿਬ ਉਹਨਾਂ ਦੇ ਨਾਲ ਜੁੜੀ ਤਾਂ ਖਬਰ ਇਹ ਹੈ ਜੀ, ਦੱਖਣੀ ਦਿੱਲੀ ਦੇ ਮਾਲਵੀਆ ਨਗਰ ਦੇ ਵਿੱਚ ਜਦੋਂ ਇਹ ਪੈਦਲ ਯਾਤਰਾ ਦੇ ਦੌਰਾਨ ਸੀਗੇ, ਉਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਕੇਜਰੀਵਾਲ ਸਾਹਿਬ ਦੇ ਉੱਤੇ ਇੱਕ ਤਰਲ ਪਦਾਰਥ ਸੁੱਟਣ ਦੇ ਦੋਸ਼ ਦੇ ਵਿੱਚ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਘਟਨਾ ਦੇ ਮਗਰੋਂ ਆਮ ਪਾਰਟੀ ਨੇ ਕਿਹਾ ਕਿ ਜੇਕਰ ਇੱਕ ਸਾਬਕਾ ਮੁੱਖ ਮੰਤਰੀ ਕੌਮੀ ਰਾਜਧਾਨੀ ਵਿੱਚ ਸੁਰੱਖਿਅਤ ਨਹੀਂ ਹੈ ਤਾਂ ਫਿਰ ਇੱਕ ਆਮ ਆਦਮੀ ਕਿੱਥੇ ਜਾਵੇਗਾ। ਜਾਣਕਾਰੀ ਅਨੁਸਾਰ ਕੇਜਰੀਵਾਲ ਆਪਣੀ ਪਦ ਯਾਤਰਾ ਦੇ ਦੌਰਾਨ ਕੁਝ ਲੋਕਾਂ ਦੇ ਨਾਲ ਦੁਆ ਸਲਾਮ ਕਰ ਰਹੇ ਸੀ, ਜਦੋਂ ਇੱਕ ਵਿਅਕਤੀ ਉਹਨਾਂ ਵੱਲ ਵਧਿਆ ਤੇ ਉਸਨੇ ਕੇਜਰੀਵਾਲ ਤੇ ਤਰਲ ਪਦਾਰਥ ਸੁੱਟਿਆ। ਇਸ ਮਗਰੋਂ ਸੁਰੱਖਿਆ ਅਮਲੇ ਨੇ ਫੌਰੀ ਇਸ ਵਿਅਕਤੀ ਨੂੰ ਕਾਬੂ ਕਰ ਲਿਆ। ਮਗਰੋਂ ਕੇਜਰੀਵਾਲ ਤੇ ਉਹਨਾਂ ਦੇ ਮੌਜੂਦਾ ਸੁਰੱਖਿਆ ਕਰਮੀ ਉਹਨਾਂ ਦਾ ਮੂੰਹ ਪੂੰਝਦੇ ਦਿਸੇ। ਸੋ ਪੁਲਿਸ ਥਾਣੇ ਉਹਨੂੰ ਲਿਜਾਇਆ ਗਿਆ ਇਸ ਵਿਅਕਤੀ ਨੂੰ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਤੇ ਆਮ ਨੇ ਇਸ ਆਮ ਪਾਰਟੀ ਨੇ ਇਸ ਘਟਨਾ ਦੇ ਲਈ ਕੇਂਦਰ ਦੀ ਭਾਜਪਾ ਸਰਕਾਰ ਨੂੰ ਭਾਜਪਾ ਸਰਕਾਰ ਦੀ ਜੰਮ ਕੇ ਨੁਕਤਾਚੀਨੀ ਕੀਤੀ ਹੈ। ਪਾਰਟੀ ਨੇ ਕਿਹਾ ਕਿ ਭਾਜਪਾ ਦੇ ਰਾਜ ਵਿੱਚ ਦਿੱਲੀ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਪੂਰੀ ਤਰ੍ਹਾਂ ਵਿਗੜ ਗਈ ਹੈ, ਕਿਉਂਕਿ ਆਬਵੀਅਸਲੀ ਆਪਾਂ ਜਾਣਦੇ ਹਾਂ ਕਿ ਦਿੱਲੀ ਪੁਲਿਸ ਹੈ ਜਿਹੜੀ ਉਹ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਕੰਮ ਕਰਦੀ ਹੈ ਐਂਡ ਆਬਵੀਅਸਲੀ ਫੈਬਰੂਅਰੀ ਦੇ ਵਿੱਚ ਉੱਥੇ ਚੋਣਾਂ ਵੀ ਹੋਣੀਆਂ ਨੇ। ਇਹ ਤੋਂ ਪਹਿਲਾਂ ਵੀ ਜਿਹੜਾ ਕੇਜਰੀਵਾਲ ਸਾਹਿਬ ਆ, ਆਮ ਆਦਮੀ ਪਾਰਟੀ ਦਿੱਲੀ ਨੂੰ ਘੇਰ ਚੁੱਕੇ ਨੇ। ਲੋਕ ਸਭਾ ਦੇ ਬਾਹਰ ਵੀ ਜਿਹੜੇ ਪੰਜਾਬ ਦੇ ਐਮਪੀ ਵੀ ਨੇ ਤੇ ਦਿੱਲੀ ਦੇ ਵੀ ਜਿਹੜੇ ਰਾਜ ਸਭਾ ਖਾਸ ਕਰਕੇ ਸੰਜੇ ਸਿੰਘ ਨੇ, ਇਹ ਸਾਰੇ ਵੀ ਜਿਹੜੇ ਪਲੇਕਾਰਡ ਲੈ ਕੇ ਖੜੇ ਨੇ, ਜਿਹੜੇ ਬੋਰਡ ਲੈ ਕੇ ਖੜੇ ਨੇ, ਉਹਨਾਂ ਦੇ ਵਿੱਚ ਦਿੱਲੀ ਦੀ ਸਥਿਤੀ ਦੀ ਚਰਚਾ ਕੀਤੀ ਗਈ ਆ ਕਿ ਆਮ ਆਦਮੀ ਪਾਰਟੀ ਜਿਹੜਾ ਇਸ ਗੱਲ ਨੂੰ ਲਗਾਤਾਰ ਉਭਾਰ ਰਹੀ ਹੈ। ਜਿਵੇਂ ਉਹਨਾਂ ਬੋਰਡਾਂ ਦੇ ਉੱਤੇ ਵੀ ਇਹੀ ਲਿਖਿਆ ਹੈ, ਜਿੱਥੇ ਮਾਲਵਿੰਦਰ ਕੰਗ, ਆਪਣੇ ਮੀਤ ਹੇਰ ਸਾਹਿਬ, ਚੱਬੇਵਾਲ ਸਾਹਿਬ, ਆਪਣੇ ਚੱਢਾ ਸਾਹਿਬ, ਸੰਜੇ ਸਿੰਘ ਸਾਹਿਬ, ਇਹ ਸਾਰੇ ਜਿੰਨੇ ਪੰਜਾਬ ਦੇ ਰਾਜ ਸਭਾ ਮੈਂਬਰ ਵੀ ਨੇ, ਉਹਨਾਂ ਦੇ ਵਿੱਚੋਂ ਵੀ ਨੇ ਕੁਝ, ਇਹ ਸਾਰੇ ਇਹੀ ਕਹਿ ਰਹੇ ਨੇ ਕਿ ਦੇਖੋ ਜੀ ਆਪਣੇ ਮੋਦੀ ਤੇ ਜਿਹੜਾ ਅਮਿਤ ਸ਼ਾਹ ਦੇ ਰਾਜ ਦੇ ਵਿੱਚ ਦਿੱਲੀ ਦਾ ਕਾਨੂੰਨ ਵਿਵਸਥਾ ਬਹੁਤ ਜ਼ਿਆਦਾ ਵਿਗੜ ਚੁੱਕੀ ਆ। ਸੋ ਇਹ ਉਸੇ ਤਰੀਕੇ ਨਾਲ ਇਹ ਘਟਨਾ ਨੂੰ ਵੀ ਉਹਦੇ ਨਾਲ ਜੋੜਿਆ ਜਾ ਰਿਹਾ। ਭਗਵੰਤ ਸਿੰਘ ਮਾਨ ਦਾ ਵੀ ਇੱਕ ਮੈਂ ਟਵੀਟ ਦੇਖਿਆ, ਉਹਨਾਂ ਨੇ ਵੀ ਇਹਦਾ ਜਿਹੜਾ ਕਿਹਾ ਕਿ ਦਿੱਲੀ ਜਿਹੜੀ ਬੀਜੇਪੀ ਬੁਖਲਾ ਚੁੱਕੀ ਆ ਜਦੋਂ ਦਾ ਅਸੀਂ ਕੇਜਰੀਵਾਲ ਨੇ ਜਿਹੜਾ ਅਮਿਤ ਸ਼ਾਹ ਅਤੇ ਮੋਦੀ ਦੇ ਖਿਲਾਫ ਜਾਂ ਦਿੱਲੀ ਦੀ ਜਿਹੜੀ ਮੋਦੀ ਸਰਕਾਰ ਆ ਵੀ ਇਹਨਾਂ ਦੇ ਖਿਲਾਫ ਮੋਰਚਾ ਖੋਲ੍ਹਿਆ, ਵੀ ਉਦੋਂ ਦੇ ਬੁਖਲਾ ਚੁੱਕੇ ਆ। ਆਮ ਆਦਮੀ ਪਾਰਟੀ ਨਾਲ ਜੁੜੀ ਇੱਕ ਹੋਰ ਖਬਰ ਵੀ ਹੈ ਜੀ ਕਿ ਜਿਹੜੇ ਇਹ naresh yadav ਆ, ਇਹਨੂੰ ਕੁਰਾਨ ਬੇਅਦਬੀ ਕੇਸ ਦੇ ਵਿੱਚ ਇਹਨੂੰ ਦੋ ਸਾਲ ਦੀ ਸਜ਼ਾ ਜਿਹੜੀ ਆ ਉਹ ਸੁਣਾ ਦਿੱਤੀ ਗਈ ਆ। ਯਾਦਵ ਨੂੰ ਜੁਲਾਈ ਚੌਵੀ ਵੀਹ ਸੌ ਸੋਲਾਂ ਨੂੰ ਜਿਹੜਾ ਸੋਸ਼ਲ ਅਨਰੈਸਟ ਨੂੰ ਭੜਕਾਉਣ ਦੇ ਜਿਹੜਾ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ, ਪਰ ਬਾਅਦ ਵਿੱਚ ਜਿਹੜਾ ਹੇਠਲੀ ਅਦਾਲਤ ਨੇ ਵੀਹ ਸੌ ਇੱਕੀ ਦੇ ਵਿੱਚ ਐਵੀਡੈਂਸ ਦੀ ਕਮੀ ਹੋਣ ਦੇ ਚੱਲਦਿਆਂ ਇਹਨੂੰ ਜਿਹੜਾ ਛੱਡ ਦਿੱਤਾ ਸੀਗਾ, ਅਕਵਿਟ ਇਹਨੂੰ ਕਰ ਦਿੱਤਾ ਗਿਆ ਸੀਗਾ। ਤੇ ਹੁਣ ਇਹ ਜਿਹੜੇ ਐਮ ਐਲ ਏ ਨੇ naresh yadav ਮਹਿਰੋਲੀ ਤੋਂ, ਇਹਨਾਂ ਨੂੰ ਦੋ ਸਾਲ ਦੀ ਸਜ਼ਾ ਤੇ ਗਿਆਰਾਂ ਹਜ਼ਾਰ ਦਾ ਜਿਹੜਾ ਜੁਰਮਾਨਾ ਇਹ ਸੁਣਾਇਆ ਗਿਆ। ਕੁਰਾਨ ਸੈਕਲੇਜ ਕੇਸ, ਕੁਰਾਨ ਦੀ ਜਿਹੜਾ ਬੇਅਦਬੀ ਦਾ ਕੇਸ ਆ, ਸੋ ਇਹ ਜਿਹੜਾ ਲੰਬਾ ਜਿਹੜਾ ਲੀਗਲ ਪ੍ਰੋਸੈਸ ਚੱਲਿਆ ਤੇ ਇਹ ਜੀ ਮਲੇਰਕੋਟਲਾ ਜਿਹੜਾ ਅਦਾਲਤ ਆ ਉਹਦੇ ਵੱਲੋਂ ਇਹ ਸੈਂਟੈਂਸ ਜਿਹੜੀ ਆ ਉਹ naresh yadav ਨੂੰ ਗਿਲਟੀ ਪਾਏ ਜਾਣ ਤੋਂ ਬਾਅਦ ਜਿਹੜੀ ਆ ਉਹ ਸੁਣਾਈ ਗਈ ਆ। ਜੇਕਰ ਯਾਦਵ ਇਹ ਜੁਰਮਾਨਾ ਨਹੀਂ ਪੇ ਕਰਦਾ ਤਾਂ ਉਹਦੀ ਜਿਹੜੀ ਸਜ਼ਾ ਆ ਉਹਦੇ ਵਿੱਚ ਇੱਕ ਹੋਰ ਸਾਲ ਦਾ ਵਾਧਾ ਜਿਹੜਾ ਉਹ ਕਰ ਦਿੱਤਾ ਜਾਵੇਗਾ। ਸੋ ਇਹ ਇਹਨੂੰ ਲੈ ਕੇ ਹੁਣ ਜਿਹੜਾ ਇਹਨਾਂ ਦੇ ਮੁਖਾਲਫ ਨੇ ਆਮ ਆਦਮੀ ਪਾਰਟੀ ਦੇ, ਉਹ ਘੇਰ ਰਹੇ ਨੇ ਇਹਨਾਂ ਨੂੰ ਤੇ ਰਾਈਟਲੀ ਸੋ। ਸੁਖਪਾਲ ਸਿੰਘ ਖਹਿਰਾ ਦਾ ਵੀ ਮੈਂ ਟਵੀਟ ਦੇਖਿਆ ਐਂਡ ਬਿਕਰਮ ਸਿੰਘ ਮਜੀਠੀਆ ਵੀ, ਮੈਂ ਮਜੀਠੀਆ ਸਾਹਿਬ ਤਾਂ ਖਾਸਾ ਇਸ ਗੱਲ ਨੂੰ ਲੈ ਕੇ ਵੀ ਉਹ ਕਹਿ ਰਹੇ ਸੀਗੇ ਕਿ ਲੋਕ ਸਭਾ ਦੇ ਬਾਹਰ ਇਹਨਾਂ ਦੇ ਐਮਪੀ ਜਿਹੜੇ ਕਿ ਪੰਜਾਬ ਤੋਂ ਜਿੱਤੇ ਹੋਏ ਨੇ ਉਹ ਦਿੱਲੀ ਦੇ ਮਸਲੇ ਉਠਾ ਰਹੇ ਨੇ ਇੰਸਟੈਡ ਆਫ ਪੰਜਾਬ। ਸੋ ਇਹਦੇ ਵਿੱਚ ਇਹਦੇ ਤੇ ਹੁਣ ਦੇਖਦੇ ਹਾਂ ਆਮ ਆਦਮੀ ਪਾਰਟੀ ਇਹਦੇ ਤੇ ਕੀ ਬਿਆਨ ਦਿੰਦੀ ਆ। ਵੈਸੇ ਦਿੱਲੀ ਦੇ ਵਿੱਚ ਚੋਣਾਂ ਵੀ ਹੋਣ ਜਾ ਰਹੀਆਂ ਨੇ ਤੇ ਇਹ ਜਿਹੜਾ ਲੋਕ ਸਭਾ ਦੇ ਬਾਹਰ ਜਿਹੜਾ ਮੁਜ਼ਾਹਰਾ ਕਰਨ ਦੀ ਗੱਲ ਆ, ਬੀਤੇ ਰੋਜ਼ ਨਾ raja warring ਤੇ ਆਪਣੇ ਜਿਹੜੇ ਕਾਂਗਰਸ ਦੇ ਐਮਪੀ ਨੇ ਇਹਨਾਂ ਨੇ ਵੀ ਜਿਹੜਾ ਉੱਥੇ ਨਾਅਰੇ ਵਗੈਰਾ ਲਾਏ ਵੀ ਖਾਸ ਕਰਕੇ ਜੋ ਕੁਝ ਹੋਇਆ ਪੈਡੀ ਸੀਜ਼ਨ ਸੀਜ਼ਨ ਦੇ ਵਿੱਚ, ਜਿਹੜਾ ਪੰਜਾਬ ਦੇ ਵਿੱਚ ਝੋਨਾ ਜਿਹੜਾ ਲੇਟ ਚੱਕਿਆ ਗਿਆ ਜਾਂ ਕਿਸਾਨਾਂ ਦੀ ਜਿਸ ਤਰੀਕੇ ਨਾਲ ਦੁਰਗਤੀ ਹੋਈ ਆ, ਵੀ ਇਹਨੂੰ ਲੈ ਕੇ raja warring ਨੇ, ਬਾਕੀ ਜਿਹੜਾ ਆਮ ਆਦਮੀ ਪਾਰਟੀ ਦੇ ਆਗੂ ਨੇ, ਇਹਨਾਂ ਨੇ ਕਾਫੀ ਉੱਥੇ ਰੌਲਾ ਰੱਪਾ ਪਾਇਆ। ਮਤਲਬ ਕਿ ਉਹਨਾਂ ਨੂੰ ਜਿਹੜਾ ਸਰਕਾਰ ਨੂੰ ਕਿਹਾ ਕਿ ਜੀ ਇਹ ਧੱਕਾ ਹੋ ਰਿਹਾ ਪੰਜਾਬ ਦੇ ਕਿਸਾਨਾਂ ਦੇ ਨਾਲ, ਜਿਹਦੇ ਵਿੱਚ ਇਹਨਾਂ ਨੇ ਆਬਵੀਅਸਲੀ ਦਿੱਲੀ ਦੀ ਬੀਜੇਪੀ ਨੂੰ ਜਿਹੜੀ ਕੇਂਦਰ ਸਰਕਾਰ ਆ ਤੇ ਨਾਲ ਦੀ ਨਾਲ ਪੰਜਾਬ ਦੀ ਸਰਕਾਰ ਨੂੰ ਜਿਹੜਾ ਇਹਦੇ ਵਿੱਚ ਭਾਗੀ ਦੱਸਿਆ ਵੀ ਇਹਨਾਂ ਦੀ ਗਲਤੀ ਦੇ ਕਾਰਨ ਜਾਂ ਇਹਨਾਂ ਦਾ ਜਿਹੜਾ ਦੋਸ਼ ਆ।
ਸੋ ਇਹ ਉੱਥੇ ਜਿਹੜਾ ਨਾਅਰੇਬਾਜ਼ੀ ਕਰ ਰਹੇ ਸੀਗੇ ਕਾਂਗਰਸ ਦੇ ਜਿਹੜੇ ਨਵੇਂ ਚੁਣੇ ਹੋਏ ਐਮਪੀ ਨੇ, ਤੇ ਕਿਉਂਕਿ ਵਿੰਟਰ ਸੈਸ਼ਨ ਜਾਰੀ ਆ, ਤੇ ਇੱਧਰ ਜਿਹੜਾ sunil jakhar ਸਾਹਿਬ ਆ, ਉਹ ਉਹਨਾਂ ਦਾ ਬਿਆਨ ਆਇਆ, ਉਹ ਜਿਹੜਾ ਵੀਡੀਓ ਬਿਆਨ ਉਹਨਾਂ ਨੇ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਦੇਖੋ ਜੀ, ਇਹ ਜਿਹੜੇ ਕਾਂਗਰਸ ਦੇ ਪਹਿਲਾਂ ਤਾਂ ਉਹਨਾਂ ਨੇ ਸ਼ੁਰੂਆਤ ਉਹ ਕਰਦੇ ਨੇ ਕਿ ਜਿਹੜੇ ਖਨੌਰੀ ਬਾਰਡਰ ਵਾਲੇ ਜਿਹੜੇ ਕਿਸਾਨ ਨੇ, ਸੋ ਕਿਸਾਨ ਜਿਹੜੇ ਆ ਉਹਨਾਂ ਨੇ ਕਿਹਾ ਕਿ ਪੈਦਲ ਯਾਤਰਾ ਦੇ ਜਾਂ ਜਿੱਦਾਂ ਵੀ ਜਿਹੜਾ ਦਿੱਲੀ ਨੂੰ ਕੂਚ ਕਰ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਪਹਿਲਾਂ ਤੁਸੀਂ ਪੰਜਾਬ ਸਰਕਾਰ ਤੋਂ ਸਵਾਲ ਇਹ ਪੁੱਛੋ ਕਿ ਇਹਨਾਂ ਨੇ ਕੀ ਕੀਤਾ ਵੇ। ਪੈਡੀ ਸੀਜ਼ਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਤਾਂ ਪੈਸੇ ਭੇਜਤੇ ਇਹਨਾਂ ਨੂੰ, ਐਮ ਐਸ ਪੀ ਤੇ ਕੇਂਦਰ ਸਰਕਾਰ ਨੇ ਤਾਂ ਜਿਹੜਾ ਫੰਡ ਸੀਗਾ ਉਹ ਜਾਰੀ ਕਰ ਦਿੱਤਾ, ਇਹਨਾਂ ਤੋਂ ਆਪਣੇ ਜਿਹੜੇ ਆ ਸ਼ੈਲਰ ਖਾਲੀ ਨਹੀਂ ਕਰਵਾ ਹੋਏ, ਤਾਂ ਇਹਦੇ ਵਿੱਚ ਕੇਂਦਰ ਸਰਕਾਰ ਦੀ ਤਾਂ ਕੋਈ ਗਲਤੀ ਨਹੀਂ, ਵੀ ਇਹਦੇ ਬਾਬਤ ਇਹ ਦੱਸਣ, ਇਹਨਾਂ ਤੋਂ ਪੁੱਛਿਆ ਜਾਣਾ ਚਾਹੀਦਾ, ਪੰਜਾਬ ਸਰਕਾਰ ਤੋਂ ਪੁੱਛਿਆ ਜਾਣਾ ਚਾਹੀਦਾ। ਹੁਣ ਕਾਂਗਰਸ ਵਾਲੇ ਤਾਂ ਇਹ ਕਹਿੰਦੇ ਆ, ਜਿਵੇਂ ਪ੍ਰਤਾਪ ਸਿੰਘ ਬਾਜਵਾ ਤਾਂ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਖਿਲਾਫ ਇੱਕ ਸਾਜ਼ਿਸ਼ ਆ, ਤੇ ਜਿਹੜਾ ਭਗਵੰਤ ਸਿੰਘ ਮਾਨ ਆ ਇਹ ਤੇ ਅਮਿਤ ਸ਼ਾਹ ਜਿਹੜੇ ਦਿੱਲੀ ਦੇ ਵਿੱਚ ਗ੍ਰਹਿ ਮੰਤਰੀ ਨੇ ਭਾਰਤ ਦੇ ਵੀ, ਇਹ ਮਿਲੇ ਹੋਏ ਨੇ। ਉਹ ਤਾਂ ਲਗਾਤਾਰਤਾ ਦੇ ਨਾਲ ਉਹਨਾਂ ਨੇ ਇਹ ਸਾਰੇ ਜਿਹੜਾ ਕਹਿ ਲਓ ਕਿ ਜਿੰਨਾ ਇਹ ਸੀਜ਼ਨ ਚੱਲਿਆ ਇੱਕ ਮਹੀਨੇ ਦਾ ਪੂਰਾ ਨਵੰਬਰ ਮਹੀਨਾ, ਤੇ ਨੋ ਡਾਊਟ ਪ੍ਰਤਾਪ ਸਿੰਘ ਬਾਜਵਾ ਕਾਫੀ ਜਿਹੜਾ ਮੰਡੀਆਂ ਦੇ ਵਿੱਚ ਘੁੰਮਦੇ ਫਿਰਦੇ ਰਹੇ ਨੇ ਤੇ ਉਹਨਾਂ ਨੇ ਖਾਸਾ ਜਿਹੜਾ ਇਹ ਇਹ ਮਸਲੇ ਤੇ ਆਵਾਜ਼ ਚੁੱਕੀ ਆ, ਤੇ ਉਹ ਲਗਾਤਾਰ ਇਹ ਗੱਲ ਕਹਿੰਦੇ ਰਹੇ ਨੇ ਕਿ ਭਗਵੰਤ ਸਿੰਘ ਮਾਨ ਤੇ ਜਿਹੜਾ ਇਹ ਅਮਿਤ ਸ਼ਾਹ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਜਿਹੜਾ ਉਹ ਹੋ ਰਿਹਾ। ਪਰ ਇਹਨੂੰ ਲੈ ਕੇ ਜਿਹੜਾ sunil jakhar ਨੇ ਇਹ ਗੱਲ ਕਹੀ ਆ ਕਿ ਕੇਂਦਰ ਨੇ ਆਪਣੀ ਜ਼ਿੰਮੇਵਾਰੀ ਨਿਭਾਤੀ ਸੀ, ਗਲਤੀ ਸਾਰੀ ਪੰਜਾਬ ਸਰਕਾਰ ਦੀ ਆ, ਸੋ ਕਿਸਾਨਾਂ ਨੂੰ ਪੰਜਾਬ ਸਰਕਾਰ ਨੂੰ ਘੇਰਨਾ ਚਾਹੀਦਾ, ਤੇ ਨਾਲ ਦੀ ਨਾਲ ਜਿਹੜਾ ਦਿੱਲੀ ਲੋਕ ਸਭਾ ਦੇ ਬਾਹਰ ਖੜੇ ਹੋ ਕੇ raja warring ਹੁਣੀ ਜਾਂ ਬਾਕੀ ਜਿਹੜਾ ਕਾਂਗਰਸ ਦੇ ਐਮਪੀ ਉਹ ਬੀਜੇਪੀ ਨੂੰ ਜਾਂ ਜਿਹੜਾ ਖਿਲਾਫ ਨਾਅਰੇ ਲਾ ਰਹੇ ਨੇ, ਇਹ ਇਹ ਦੱਸਣ ਕਿ ਪੈਡੀ ਸੀਜ਼ਨ ਤਾਂ ਹੁਣ ਖਤਮ ਹੋ ਗਿਆ, ਵੀ ਇਹ ਉਦੋਂ ਕਿੱਥੇ ਸੀ। ਉਹਨਾਂ ਨੇ ਕਿਹਾ ਕਿ ਇਹ ਉਦੋਂ ਆਪਣੀਆਂ ਜਿਹੜੀਆਂ ਚੋਣਾਂ ਦੇ ਵਿੱਚ ਮਸ਼ਰੂਫ ਸੀਗੇ, ਵੀ ਉਦੋਂ ਤਾਂ ਇਹਨਾਂ ਨੂੰ ਬਾਈ ਇਲੈਕਸ਼ਨ ਦੀਦੇ ਸੀਗੇ, ਉਦੋਂ ਤਾਂ ਇਹ ਬੋਲੇ ਨਹੀਂ ਇਸ ਮਸਲੇ ਤੇ ਜਦੋਂ ਅਸਲੀ ਮਸਲਾ ਸੀ ਇਹ, ਤੇ ਹੁਣ ਇਹ ਉੱਥੇ ਜਾ ਕੇ ਨਾਅਰੇ ਲਾ ਰਹੇ ਨੇ। ਹੁਣ ਵੈਸੇ ਤਾਂ ਜਿਹੜਾ ਕਾਂਗਰਸ ਪਾਰਟੀ ਦੇ ਐਲਓਪੀ ਨੇ ਪੰਜਾਬ ਦੇ ਵਿੱਚ, ਉਹ ਤਾਂ ਜਿਵੇਂ ਮੈਂ ਕਿਹਾ ਕਿ ਉਹ ਤਾਂ ਲਗਾਤਾਰ ਇਹਦੇ ਤੇ ਐਕਟਿਵ ਰਹੇ ਨੇ, ਉਹ ਕਾਫੀ ਪ੍ਰਤਾਪ ਸਿੰਘ ਬਾਜਵਾ ਨੇ ਨੋ ਡਾਊਟ ਉਹਨਾਂ ਨੇ ਆਵਾਜ਼ ਉਠਾਈ ਹੈ ਇਸ ਮਸਲੇ ਦੇ ਉੱਤੇ, ਹਰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਬਿਆਨ ਹਰ ਰੋਜ਼ ਹੀ ਕਿਸੇ ਨਾ ਕਿਸੇ ਮੰਡੀ ਦੇ ਵਿੱਚੋਂ ਸਾਨੂੰ ਨਜ਼ਰ ਆਏ ਨੇ। ਹਾਂ, ਇਹ ਜਿਹੜੇ ਰੰਧਾਵਾ ਸਾਹਿਬ ਸੀ, raja warring ਸਾਹਿਬ ਸੀ, ਇਹ ਜ਼ਰੂਰ ਆਪਣੀਆਂ ਇਲੈਕਸ਼ਨਾਂ ਦੇ ਵਿੱਚ ਜਿਹੜਾ ਵਿਅਸਤ ਰਹੇ ਨੇ। ਸੋ ਇਹਨੂੰ ਲੈ ਕੇ ਜਾਖੜ ਸਾਹਿਬ ਖਾਸੇ ਜਿਹੜਾ ਔਖੇ ਭਾਰੇ ਹੋਏ। ਫਿਰ ਜਾਖੜ ਸਾਹਿਬ ਨੇ ਕਿਹਾ ਕਿ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਜਿਹੜਾ ਅਸਲੀ ਹੱਕੀ ਮੰਗਾਂ ਦੀ ਆਵਾਜ਼ ਉਠਾਉਣ ਵਾਲਾ ਇਸ ਵੇਲੇ ਕੋਈ ਨਹੀਂ ਹੈਗਾ। ਆਮ ਆਦਮੀ ਪਾਰਟੀ ਤੇ ਉਹਨਾਂ ਨੇ ਕਿਹਾ ਕਾਂਗਰਸ ਤਾਂ ਇਹ ਤਾਂ ਆਪਸ ਦੇ ਵਿੱਚ ਰਲੇ ਹੋਏ ਨੇ। ਇੱਕ ਹੁਣ ਮੈਨੂੰ ਲੱਗਦਾ ਪਤਾ ਨਹੀਂ ਇੰਡੀਆ ਦੇ ਲੋਕਾਂ ਨੂੰ ਖਾਸੀ ਇਹ ਵੀ ਦਿੱਕਤ ਹੋ ਜਾਂਦੀ ਆ ਕਿ ਸਮਝ ਨਹੀਂ ਆਉਂਦੀ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਭਾਜਪਾ, ਕਾਂਗਰਸ ਤੇ ਅਕਾਲੀ ਰਲੇ ਹੋਏ ਨੇ, ਅਸੀਂ ਤਾਂ ਤਾਂ ਕਰਕੇ ਇਹਨਾਂ ਦਾ ਬਦਲ ਬਣ ਕੇ ਆਏ ਆ। ਅਕਾਲੀ ਕਹਿੰਦੇ ਆ ਕਿ ਬੀਜੇਪੀ ਵਾਲੇ ਤੇ ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਵਾਲੇ ਸਾਰੇ ਇੱਕੋ ਜਿਹੇ ਨੇ।
ਜਿਹੜੇ ਕਾਂਗਰਸ ਵਾਲੇ ਆ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੇ bhagwant maan ਦੀ ਤੇ ਹੋਮ ਮਿਨਿਸਟਰ ਜਿਹੜਾ ਬੀਜੇਪੀ ਵਾਲਾ ਇਹਨਾਂ ਦੀ ਅੱਟੀ ਸੱਟੀ ਆ, ਤੇ ਜਿਹੜੇ ਬੀਜੇਪੀ ਵਾਲੇ ਜਿਹੜੇ ਜਾਖੜ ਸਾਹਿਬ ਆ ਉਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਵਾਲੇ ਤੇ ਕਾਂਗਰਸ ਵਾਲੇ ਇਕੱਠੇ ਆ। ਦੇਖ ਲਓ ਜੀ, ਇੰਡੀਆ ਅਲਾਇੰਸ ਦੇ ਵਿੱਚ ਇਕੱਠੇ ਸੀਗੇ ਤੇ ਇਹਨਾਂ ਨੇ ਤਾਂ ਇਕੱਠਿਆਂ ਚੋਣਾਂ ਵੀ ਲੜੀਆਂ, ਦਿੱਲੀ 'ਚ ਲੋਕ ਸਭਾ ਵੀ ਇਕੱਠੀਆਂ ਲੜੀਆਂ, ਬਾਕੀ ਦੇਸ਼ ਦੇ ਵਿੱਚ ਵੀ, ਤੇ ਇਹ ਇਕੱਠੇ ਆ। ਹੁਣ ਇਹ ਪੰਜਾਬ ਵਾਲਿਓ ਤੁਸੀਂ ਹਿਸਾਬ ਲਾ ਲਓ ਕਿ ਇਕੱਠਾ ਕਿਹੜਾ ਤੇ ਇਕੱਲਾ ਕਿਹੜਾ। ਇਹ ਜਿੱਦਾਂ ਬਾਕੀ ਮੁਲਕ ਦੇ ਵਿੱਚ ਵੀ ਇਹੀ ਹਾਲ ਆ, ਕੋਈ ਕਹਿੰਦਾ ਓਵੈਸੀ ਜਿਹੜਾ ਕਾਂਗਰਸ ਦਾ ਛੱਡਿਆ ਹੋਇਆ, ਕੋਈ ਕਹਿੰਦਾ ਬੀਜੇਪੀ ਦੇ ਨਾਲ ਆ ਇਹ, ਉਹ ਕਹਿੰਦਾ ਭਾਈ ਮੈਂ ਕਿਸੇ ਦੇ ਨਾਲ ਨਹੀਂ, ਮੈਂ ਇਕੱਲਾ ਚੋਣਾਂ ਲੜਦਾ। ਹੁਣ ਜੇ ਮੇਰੇ ਚੋਣਾਂ ਲੜਨ ਦੇ ਨਾਲ ਬਾਕੀ ਪਾਸੇ ਵੋਟਾਂ ਘੱਟ ਜਾਣੀਆਂ, ਇਹਦੇ ਵਿੱਚ ਮੇਰੀ ਥੋੜ੍ਹਾ ਗਲਤੀ ਆ, ਮੈਂ ਤਾਂ ਆਪਣੇ ਲੋਕਾਂ ਨੂੰ ਰੈਪਰੈਜ਼ੈਂਟ ਕਰਨਾ ਹੀ ਆ। ਸੋ ਖੈਰ ਇਹ ਇਹ ਤਾਂ ਜਿਹੜਾ ਰੋ ਰੋਲ ਘਚੋਲਾ ਹੈ ਉਹ ਆਪਣੀਆਂ ਜਿਹੜੀਆਂ ਪੰਜਾਬ ਦਾ ਤੇ ਬਾਕੀ ਭਾਰਤ ਦਾ ਪੋਲੀਟੀਕਲ ਸਿਨੈਰੀਓ ਉਹਦੇ ਵਿੱਚ ਚੱਲਦਾ ਰਹਿੰਦਾ। ਪਰ ਇਹ ਜ਼ਰੂਰ ਹੈ ਕਿ ਜਾਖੜ ਸਾਹਿਬ ਦੇ ਇਹ ਕਹਿਣ ਤੋਂ ਬਾਅਦ ਕਿ ਇਹ ਸਾਰੇ ਤਾਂ ਰਲੇ ਹੋਏ ਨੇ ਤੇ ਪੰਜਾਬ ਨੂੰ ਇੱਕ ਚੰਗੀ ਤਗੜੀ ਆਵਾਜ਼ ਦੀ ਜ਼ਰੂਰਤ ਆ, ਪੰਜਾਬ ਨੂੰ ਰੈਪਰੈਜ਼ੈਂਟੇਸ਼ਨ ਦੀ ਜ਼ਰੂਰਤ ਆ ਪੰਜਾਬ ਦੇ ਆਗੂਆਂ ਵੱਲੋਂ, ਜਿਹੜਾ ਪੰਜਾਬ ਦੇ ਅਸਲੀ ਮਸਲੇ ਆ ਜਿਹੜੇ ਉਹਨਾਂ ਨੂੰ ਉਠਾ ਸਕੇ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਕਿਸਾਨਾਂ ਦਾ ਪੈਸਾ, ਮੈਂ ਤਾਂ ਚਾਹੁੰਦਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਮੈਂ ਲੈਟਰ ਲਿਖਾਂ ਕਿ ਪੁੱਛਾਂ ਕਿ ਇਹਦੀ ਜਾਂਚ ਕਰਵਾਈ ਜਾਵੇ ਕਿ ਜਿਹੜੀ ਕਾਟ ਲੱਗੀ ਆ ਨਾ, ਬਹੁਤ ਸਾਰੇ ਕਿਸਾਨਾਂ ਨੂੰ ਘੱਟ ਜਿਹੜਾ ਰੇਟ ਤੇ ਫਸਲ ਵੇਚਣੀ ਪਈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਐਮ ਐਸ ਪੀ ਦੀ ਤੁਸੀਂ ਗੱਲ ਕਰਦੇ ਹੋ ਭਾਈ, ਐਮ ਐਸ ਪੀ ਦਾ ਤਾਂ ਪੈਸਾ ਇਹਨਾਂ ਨੂੰ ਆ ਗਿਆ ਸੀਗਾ, ਇਹਨਾਂ ਨੇ ਉਹਨੂੰ ਜਿਹੜਾ ਵੀ ਉਹ ਉਹ ਇਹਨਾਂ ਦੀ ਜਿਹੜੀ ਆ ਗਲਤ ਨੀਤੀਆਂ ਕਰਕੇ ਜਾਂ ਇਹਨਾਂ ਦੀ ਜਿਹੜੀ ਮਾੜੀ ਕਾਰਗੁਜ਼ਾਰੀ ਕਰਕੇ, ਮਤਲਬ ਕਿ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਰਕੇ ਕਿਸਾਨਾਂ ਨੂੰ ਕੁੱਲ ਪੂਰਾ ਰੇਟ ਨਹੀਂ ਮਿਲਿਆ। ਵੀ ਮੈਂ ਤਾਂ ਪ੍ਰਧਾਨ ਮੰਤਰੀ ਮੋਦੀ ਨੂੰ ਵੈਸੇ ਉਹਨਾਂ ਨੂੰ ਲਿਖ ਹੀ ਦੇਣਾ ਚਾਹੀਦਾ ਕਿ ਇਹਦੀ ਜਾਂਚ ਹੋ ਜਾਵੇ ਤਾਂ ਚੰਗੀ ਗੱਲ ਆ। ਨਾਲੇ ਬਾਜਵਾ ਸਾਹਿਬ ਦਾ ਸ਼ੰਕਾ ਨਿਕਲ ਜੂ ਕਿ ਭਗਵੰਤ ਸਿੰਘ ਮਾਨ ਦੀ ਤੇ ਸਾਜ਼ਿਸ਼ ਸੀ ਅਮਿਤ ਸ਼ਾਹ ਦੀ, ਨਾਲੇ ਪਤਾ ਲੱਗ ਜੂ ਕਿ ਕਿਸਾਨਾਂ ਦਾ ਸੱਚੀਓ ਜਿਹੜਾ ਕਿਸਾਨਾਂ ਨੂੰ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨਾ ਕੁ ਪੈਸਾ ਜਿਹੜਾ ਖੁਰਦ-ਬੁਰਦ ਹੋਇਆ। ਸੋ ਇਹਨੂੰ ਲੈ ਕੇ ਜਿਹੜਾ aman arora ਸਾਹਿਬ ਜਿਹੜੇ ਕਿ ਤਾਜ਼ਾ-ਤਾਜ਼ਾ ਪ੍ਰਧਾਨ ਬਣੇ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹ ਖਾਸਾ ਔਖੇ ਭਾਰੇ ਹੋ ਗਏ। ਉਹਨਾਂ ਨੇ ਕਿਹਾ ਕਿ sunil jakhar ਪਹਿਲਾਂ ਤਾਂ ਇਹ ਦੱਸਣ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ, ਤੇ ਉਹ ਕਮਰੇ 'ਚ ਬੈਠ ਕੇ ਜਿਹੜਾ ਭਾਸ਼ਣ ਦੇ ਦਿੰਦੇ ਆ ਵੀ ਸਾਨੂੰ। ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਜਿਹੜਾ ਅਸੀਂ ਤਾਂ ਸਾਡੇ ਨਾਲ ਸਾਡੇ ਪੰਜਾਬ ਤਾਂ ਸਭੇ ਖੈਰਾਂ ਜੀ, ਅਸੀਂ ਤਾਂ ਸਾਰਾ ਕੁਝ ਠੀਕ ਹੀ ਕਰ ਰਹੇ ਹਾਂ। aman arora ਸਾਹਿਬ ਦਾ ਜਾਂ ਇਹ ਭਗਵੰਤ ਸਿੰਘ ਮਾਨ ਦਾ ਤਾਂ ਆਮ ਆਦਮੀ ਪਾਰਟੀ ਦਾ ਤਾਂ ਮੋਸਟਲੀ ਇਸੇ ਤਰੀਕੇ ਦਾ ਜਿਹੜਾ ਬਿਆਨ ਹੁੰਦਾ ਕਿ ਪੰਜਾਬ ਤਾਂ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਆ ਬਸ ਦੁੱਧ ਸ਼ਹਿਦ ਦੀਆਂ ਨਹਿਰਾਂ ਵਹਿ ਰਹੀਆਂ ਨੇ ਤੇ ਸਭ ਠੀਕ ਹੈ। ਭਗਵੰਤ ਸਿੰਘ ਮਾਨ ਬਾਰ-ਬਾਰ ਇਹ ਗੱਲ ਕਹਿੰਦੇ ਨੇ ਕਿ ਦੇਖੋ ਮੈਂ ਕਦੀ ਗੱਲ ਕੀਤੀ ਆ ਪੰਜਾਬ ਦੇ ਉੱਤੇ ਕਿੰਨਾ ਕਰਜ਼ਾ। ਮਾਨ ਸਾਹਿਬ ਤੁਸੀਂ ਨਾ ਕਰੋ ਗੱਲ, ਕਰਨ ਗੱਲ ਕਰਨ ਦੀ ਥੋੜ੍ਹਾ ਗੱਲ ਹੁੰਦੀ ਆ, ਤੁਸੀਂ ਨਹੀਂ ਕਰੋਗੇ ਤਾਂ ਇਹਦੇ ਨਾਲ ਪੰਜਾਬ ਦਾ ਕਰਜ਼ਾ ਘੱਟ ਥੋੜ੍ਹਾ ਜਾਣਾ, ਉਹ ਤਾਂ ਜਿਹੜਾ ਹੈਗਾ ਉਹ ਤਾਂ ਹੈਗਾ ਹੀ ਆ। ਆ ਕੱਲ੍ਹ ਵੀ ਜਿਹੜੇ ਆ ਪੰਜਾਬ ਦੇ ਵਿੱਤ ਮੰਤਰੀ ਤੇ ਆਪਣੇ ਇੱਕ ਹੋਰ ਜਿਹੜੇ ਲੀਡਰ ਆ ਆਮ ਆਦਮੀ ਪਾਰਟੀ ਤੋਂ, ਉਹ ਜਾ ਕੇ ਆਏ ਆ, ਇਹਨਾਂ ਦੇ ਨਾਲ ਮੁਲਾਕਾਤ ਕੀਤੀ ਆ ਬੀਜੇਪੀ ਦੇ ਇੱਕ ਮਿਨਿਸਟਰ ਦੇ ਨਾਲ, ਤੇ ਉਹਨਾਂ ਨੂੰ ਕਹਿ ਕੇ ਆਏ ਨੇ ਕਿ ਭਾਈ ਸਾਡਾ ਆਰ ਡੀ ਐਫ ਜਿਹੜਾ ਉਹਨੂੰ ਜਾਰੀ ਕੀਤਾ ਜਾਵੇ, ਤਾਂ ਉੱਧਰੋਂ ਹਜੇ ਕੋਈ ਜਿਹੜਾ ਕੋਈ ਸ਼ੁਭ ਸ਼ਗਨ ਜਿਹੜਾ ਉਹ ਸਾਨੂੰ ਨਜ਼ਰ ਨਹੀਂ ਆ ਰਿਹਾ। ਸੋ ਇਹਦੇ ਨਾਲ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਦੋ ਦਸੰਬਰ ਵੀ ਨਜ਼ਦੀਕ ਹੀ ਆ ਗਈ ਆ ਜੀ, ਤੇ ਦੋ ਦਸੰਬਰ ਨੂੰ ਜਿਵੇਂ ਤੁਸੀਂ ਜਾਣਦੇ ਹੋ ਕਿ ਸਿੰਘ ਸਾਹਿਬ ਦੇ ਵੱਲੋਂ ਇਹਨਾਂ ਨੂੰ ਬਹੁਤ ਸਾਰੇ ਜਿਹੜੇ ਅਕਾਲੀ ਲੀਡਰ ਆ ਉਹਨਾਂ ਨੂੰ ਤਲਬ ਕੀਤਾ ਹੋਇਆ। ਇਹਦੇ ਵਿੱਚ ਇੱਕ ਅੱਜ ਇੰਟਰਸਟਿੰਗ ਗੱਲ ਇਹ ਆਈ ਹੈ ਕਿ manjinder sirsa ਨੂੰ ਵੀ ਤਲਬ ਕੀਤਾ ਗਿਆ, ਉਹਨਾਂ ਤੋਂ ਵੀ ਜਾਂ ਸਪਸ਼ਟੀਕਰਨ ਮੰਗਿਆ ਗਿਆ। ਸੋ ਉਹਨਾਂ ਨਾਲ ਉਹਨਾਂ ਦਾ ਜਿਹੜਾ ਮੈਂ ਬਿਆਨ ਸਰਸਾ ਸਾਹਿਬ ਦਾ ਸੁਣਿਆ, ਉਹਨਾਂ ਨੇ ਕਿਹਾ ਕਿ ਦੇਖੋ, ਇੱਕ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਵਿਰੋਧੀ ਜਿਹੜੇ ਆ ਉਹ ਗਲਤ ਗੱਲਾਂ ਪਹੁੰਚਾਉਂਦੇ ਨੇ ਸਿੰਘ ਸਾਹਿਬ ਸਾਹਿਬਾਨ ਤੱਕ, ਕਿ ਮੈਂ ਜਦੋਂ ਇਸ ਸਰਕਾਰ ਦੇ ਵਿੱਚ ਗਿਆ ਸੀਗਾ, ਅਕਾਲੀ ਭਾਜਪਾ ਸਰਕਾਰ ਦੇ ਵਿੱਚ, ਉਦੋਂ ਜਿਹੜਾ ਇਸ ਇਹ ਇਹ ਉਸ ਤੋਂ ਇੱਕ ਸਾਲ ਪਹਿਲਾਂ ਇਹ ਸਾਰਾ ਕੁਝ ਜਿਹੜਾ ਬੇਅਦਬੀ ਤੇ ਜੋ ਕੁਝ ਵੀ ਗੋਲੀकांਡ ਇਹ ਸਾਰਾ ਕੁਝ ਹੋ ਚੁੱਕਾ ਸੀਗਾ। ਸੋ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਮੈਂ ਜ਼ਰੂਰ ਜਿਹੜਾ ਆਪਣੀ ਆਪਣਾ ਸਪਸ਼ਟੀਕਰਨ ਮੈਂ ਜ਼ਰੂਰ ਦਊਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੇਕਰ ਮੇਰੇ ਤੋਂ ਸਪਸ਼ਟੀਕਰਨ ਮੰਗਿਆ ਗਿਆ ਤਾਂ ਮੈਂ ਡੈਫੀਨਿਟਲੀ ਆਪਣਾ ਸਪਸ਼ਟੀਕਰਨ ਜ਼ਰੂਰ ਦਊਂਗਾ, ਪਰ ਮੈਂ ਉਸ ਤੋਂ ਬਾਅਦ ਸਰਕਾਰ ਦੇ ਵਿੱਚ ਜਿਹੜਾ ਸ਼ਾਮਲ ਹੋਇਆ ਸੀਗਾ। ਤੇ ਇਹ ਵੀ ਅੱਜ ਦੀ ਅਪਡੇਟ ਆ ਕਿ ਜਿਹੜੇ ਸਿੰਘ ਸਾਹਿਬਾਨ ਆ, ਸਾਬਕਾ ਸਿੰਘ ਸਪਸ਼ਟੀਕਰਨ ਆ ਜਿਹੜਾ ਉਹ ਭੇਜ ਦਿੱਤਾ ਆ ਜਿਹੜਾ ਸਿੰਘ ਸਾਹਿਬਾਨ ਨੂੰ, ਅਕਾਲ ਤਖਤ ਸਾਹਿਬ ਨੂੰ ਜਿਹੜਾ ਉਹਨਾਂ ਨੇ ਆਪਣਾ ਸਪਸ਼ਟੀਕਰਨ ਭੇਜ ਦਿੱਤਾ ਆ। ਸੋ ਇੱਕੋ ਹੀ ਦਿਨ ਬਚਿਆ ਇਹਦੇ ਵਿੱਚ, ਦੇਖਦੇ ਆ ਅਕਾਲੀ ਸਿਆਸਤ ਕਿੱਧਰ ਨੂੰ ਜਾਂਦੀ ਆ ਇਸ ਦੋ ਦਸੰਬਰ ਵਾਲੇ ਦਿਨ। ਐਂਡ ਇਹਦੇ ਨਾਲ ਨਾਲ ਆਪਾਂ ਕੱਲ੍ਹ ਨੂੰ ਇਹਦੇ ਤੇ ਗੱਲ ਕਰਦੇ ਆ। ਬਹੁਤ ਹੀ ਜਿਹੜੀਆਂ ਤਸ਼ਵੀਸ਼ਨਾਕ ਖਬਰਾਂ ਸਾਹਮਣੇ ਆ ਰਹੀਆਂ ਨੇ ਪਾਕਿਸਤਾਨ ਦੇ ਵਿੱਚੋਂ। ਪਾਕਿਸਤਾਨ ਦੇ ਵਿੱਚ ਜੋ ਕੁਝ ਵੀ ਹਾਲਾਤ ਹੋਏ ਨੇ ਮੈਂ ਲਗਾਤਾਰ ਤੁਹਾਡੇ ਨਾਲ ਰਿਪੋਰਟ ਕੀਤੇ ਨੇ, ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ। ਤੇ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਇਮਰਾਨ ਖਾਨ ਦੀ ਸਿਹਤ ਨੂੰ ਲੈ ਕੇ ਉਹਨਾਂ ਦੇ ਜਿਹੜੇ ਹਮਾਇਤੀ ਨੇ ਉਹ ਕਾਫੀ ਜਿਹੜੇ ਆ ਚਿੰਤਾ ਦੇ ਵਿੱਚ ਨੇ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜਾ ਕੋਈ ਖਬਰ ਕੋਈ ਚੰਗੀ ਨਹੀਂ ਸਾਹਮਣੇ ਆ ਰਹੀ। ਇਸ ਜਿਹੜੇ ਜਰਨਲਿਸਟ ਵੀ ਨੇ ਉਹਨਾਂ ਨੇ ਵੱਲੋਂ ਵੀ ਇੱਕ ਇਮਰਾਨ ਰਿਆਜ਼ ਖਾਨ ਨੇ, ਹਾਲਾਂਕਿ ਉਹਨਾਂ ਦਾ ਕਾਫੀ ਝੁਕਾਅ ਇਮਰਾਨ ਖਾਨ ਸਾਹਿਬ ਦੀ ਸਾਈਡ ਦੇ ਨਾਲ ਆ, ਪਰ ਉਹ ਕਾਫੀ ਜਿਹੜਾ ਖੁੱਲ੍ਹ ਕੇ ਇਹਨਾਂ ਦੀ ਪੀਟੀਆਈ ਦੀ ਮੁਖਾਲਫਤ ਜਾਂ ਪੀਟੀਆਈ ਦੇ ਅੰਦਰ ਜੋ ਵੀ ਚੱਲ ਰਿਹਾ ਇਹਨਾਂ ਦੀ ਜਿਹੜੀਆਂ ਗਲਤੀਆਂ ਹੁੰਦੀਆਂ ਉਹ ਵੀ ਰਿਪੋਰਟ ਕਰਦੇ ਨੇ। ਸੋ ਉਹਨਾਂ ਨੇ ਵੀ ਜਿਹੜਾ ਆਪਣੇ ਜਿਹੜਾ ਰਿਪੋਰਟ ਇਹ ਕੀਤਾ ਕਿ ਜਿਹੜਾ ਉਹਨਾਂ ਦੇ ਸੋਰਸਸ ਦੇ ਜਿੱਥੇ ਜਿੱਥੇ ਗੱਲ ਹੋਈ ਆ ਵੀ ਇਮਰਾਨ ਖਾਨ ਦੀ ਸਿਹਤ ਕੋਈ ਜ਼ਿਆਦਾ ਚੰਗੀ ਨਜ਼ਰ ਨਹੀਂ ਆ ਰਹੀ ਅਡਿਆਲਾ ਜੇਲ੍ਹ ਦੇ ਵਿੱਚ ਵੀ ਹੈਗੇ, ਉਹ ਜੇਲ੍ਹ ਦੇ ਵਿੱਚ ਹੀ ਨੇ ਹਜੇ। ਇਹ ਵੀ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਪਤਾ ਨਹੀਂ ਉਹ ਅਡਿਆਲਾ ਦੇ ਵਿੱਚ ਨੇ, ਪਤਾ ਨਹੀਂ ਕਿੱਥੇ ਨੇ। ਸੋ ਇਹਨਾਂ ਸਾਰੇ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਬਣੇ ਰਵਾਂਗੇ, ਸੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।